ਕਿਹਾ ਜਿਹੜਾ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਹੈ ਜੀ ਸਰਬਜੀਤ ਸਿੰਘ ਸੋਨੂ ਜੰਡਿਆਲਾ। ਅੱਜ ਕੇਂਦਰ ਸਰਕਾਰ ਵੱਲੋਂ ਜਿਹੜਾ ਬਜਟ ਪੇਸ਼ ਕੀਤਾ ਗਿਆ ਵਾ, ਟੋਟਲ ਹੀ ਗਰੀਬ ਲੋਕਾਂ ਦੇ ਲਈ ਕੁਝ ਨਹੀਂ ਹੈਗਾ ਉਹਦੇ 'ਚ। ਜਿਹੜਾ ਬਜਟ ਆ, ਬਜਟ ਡਾਕਟਰ ਮਨਮੋਹਨ ਸਿੰਘ ਨੇ ਪੇਸ਼ ਕੀਤਾ ਸੀਗਾ ਤੇ ਉਦੋਂ ਪੰਜਾਬ ਦੇ ਨਹੀਂ, ਪੂਰੇ ਦੇਸ਼ ਦੇ ਔਰ ਵਰਲਡ ਦੇ ਲੋਕ ਉਹਨਾਂ ਵੱਲ ਵੇਖਿਆ ਕਰਦੇ ਸੀ। ਔਰ ਕੇਂਦਰ ਦੇ ਵਿੱਚ ਮੋਦੀ ਸਰਕਾਰ ਜਿਹੜੀ ਜਦੋਂ ਦੀ ਆਈ, ਇਹਨਾਂ ਨੇ ਕਦੀ ਗਰੀਬ ਤਬਕੇ ਦਾ ਸੋਚਿਆ ਹੀ ਨਹੀਂ ਬਜਟ ਦੇ ਵਿੱਚ। ਤੀਸਰੀ ਵਾਰ ਸਰਕਾਰ ਬਣਨੀ, ਉਹ ਵੀ ਇੰਨੀਆਂ ਦਿੱਕਤਾਂ ਦੇ ਨਾਲ, ਤੇ ਫਿਰ ਵੀ ਗਰੀਬ ਬੰਦਿਆਂ ਦਾ ਨਾ ਸੋਚਣਾ, ਕਿਸੇ ਲੋਕਾਂ ਦਾ ਨਾ ਸੋਚਣਾ, ਤੇ ਫਿਰ ਕਿੱਡੀ ਮਾੜੀ ਗੱਲ ਹੈ। ਅੱਜ ਡੀਜ਼ਲ ਪੈਟਰੋਲ ਦੀਆਂ ਕੀਮਤਾਂ ਦੇਖੋ ਕਿੰਨੀਆਂ ਵੱਧ ਗਈਆਂ, ਦਸ ਪੈਸੇ ਘਟਾ ਕੇ ਤੇ ਪੰਜ ਦਸ ਰੁਪਏ ਇਕੱਠੇ ਵਧਾਉਂਦੇ ਆ। ਗੈਸ ਸਿਲੰਡਰ ਦੀਆਂ ਕੀਮਤਾਂ ਕਿੰਨੀਆਂ ਵੱਧ ਗਈਆਂ। ਰੋਡ ਟੈਕਸ ਤੇ ਟੋਲ ਟੈਕਸ, ਜਦੋਂ ਰੋਡ ਤੇ ਜਾਣਾ ਵਾ, ਜਦੋਂ ਗੱਡੀ ਨਵੀਂ ਲੈ ਲਈ ਉਹਦਾ ਟੈਕਸ ਪੇ ਕਰਤਾ, ਫਿਰ ਟੋਲ ਟੈਕਸ ਕਿਸ ਗੱਲ ਦਾ? ਜਿਹਨੇ ਫਾਸਟੈਗ ਨਹੀਂ ਲਾਇਆ ਉਹਨੂੰ ਡਬਲ। ਇੰਨਾ ਜ਼ਿਆਦਾ ਅੱਜ ਇਹਨਾਂ ਨੇ ਗਰੀਬ ਤਬਕੇ ਨੂੰ ਮਾਰਤਾ। ਐਸ ਸੀ ਓ ਬੀ ਸੀ ਲਈ ਕੁਛ ਨਹੀਂ ਹੈਗਾ। ਕਿਸਾਨ ਧਰਨਿਆਂ ਤੇ ਬੈਠੇ ਆ, ਕਿਸਾਨ ਦੇਸ਼ ਦੇ ਅੰਨਦਾਤਾ ਨੇ, ਪੂਰੇ ਦੇਸ਼ ਦਾ ਢਿੱਡ ਭਰਦੇ ਨੇ। ਅੱਜ ਕਿਸਾਨ ਧਰਨਿਆਂ ਤੇ, ਕਿਸਾਨਾਂ ਲਈ ਕੁਛ ਨਹੀਂ ਇਸ ਬਜਟ ਦੇ ਵਿੱਚ ਹੈਗਾ, ਮਜ਼ਦੂਰਾਂ ਦੇ ਲਈ ਕੁਛ ਨਹੀਂ ਹੈਗਾ। ਰੇਲਵੇ ਤੇ ਤੁਸੀਂ ਸਫ਼ਰ ਨਹੀਂ ਕਰ ਸਕਦੇ, ਰੇਲਵੇ ਜਿਹੜੀ ਆ ਬਹੁਤ ਅਮੀਰ ਲੋਕ ਉੱਤੇ ਜਾ ਸਕਦੇ, ਗਰੀਬ ਬੰਦੇ ਕੋਲ ਤੇ ਜਿੰਨਾ ਕਿਰਾਇਆ ਕਰਦਾ ਬਹਿ ਨਹੀਂ ਸਕਦਾ। ਫਲਾਈਟਾਂ ਦੇ ਕਿਰਾਏ ਬਹੁਤ ਵਧਾਤੇ। ਐਜੂਕੇਸ਼ਨ ਦੇ ਲਈ ਕੁਛ ਨਹੀਂ ਹੈਗਾ, ਹਸਪਤਾਲਾਂ ਦੇ ਵਿੱਚ ਡਾਕਟਰ ਨਹੀਂ ਹੈਗੇ, ਟੀਚਰ ਧਰਨਿਆਂ ਤੇ ਨੇ। ਤੇ ਜੇ ਤੁਸੀਂ ਕਿਤੇ ਧਾਰਮਿਕ ਸਥਾਨਾਂ ਦੀ ਗੱਲ ਕਰੋ, ਉੱਥੇ ਜੀ ਐਸ ਟੀ ਲਾਤੀ ਆ। ਬਹੁਤ ਬੁਰਾ ਹਾਲ ਆ। ਅਗਨੀਵੀਰ ਆਰਮੀ ਦੇ ਲਈ ਕੁਛ ਨਹੀਂ ਕੀਤਾ। ਪੰਜਾਬ ਦੇ ਨੌਜਵਾਨ ਛੱਡ ਛੱਡ ਕੇ ਇਸ ਧਰਤੀ ਨੂੰ ਵਿਦੇਸ਼ਾਂ ਦੀ ਧਰਤੀ ਤੇ ਜਾ ਰਹੇ ਆ। ਔਰ ਬਹੁਤ ਦੁੱਖ ਦੀ ਗੱਲ ਆ ਕਿ ਇਹਨਾਂ ਨੂੰ ਸਾਰਿਆਂ ਨੂੰ ਇੱਕ ਨਿਗਾਹ ਨਾਲ ਵੇਖਣਾ ਚਾਹੀਦਾ ਸੀ। ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ, ਉਹਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਔਰ ਮੁੱਖ ਮੰਤਰੀ ਜੋਗੀ ਜੀ ਔਰ ਰਾਜਨਾਥ ਜੀ, ਦੇਖੋ ਕਿੱਡੇ ਵੱਡੇ ਲੀਡਰ ਨੇ ਦੇਸ਼ ਦੇ, ਇਹ ਕਹਿੰਦੇ ਸੀ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਿਸੇ ਦਾ ਨਹੀਂ ਹੋਇਆ। ਪਰ ਫਿਰ ਵੀ ਉਹ ਸ਼ੇਰੇ ਪੰਜਾਬ ਦੇ ਰਾਜ ਦੀਆਂ ਜੇ ਅੱਜ ਗੱਲਾਂ ਚੱਲਦੀਆਂ, ਪੂਰੇ ਵਰਲਡ ਦੇ ਵਿੱਚ ਚੱਲਦੀਆਂ, ਉਹ ਇੱਕ ਨਿਗਾਹ ਨਾਲ ਦੇਖਦੇ ਸੀ। ਤੇ ਜੇ ਇਹ ਬੰਦੇ ਕਹਿੰਦੇ ਤੇ ਇਹਨਾਂ ਨੂੰ ਵੀ ਉਹਨਾਂ ਤੋਂ ਸਬਕ ਲੈਣਾ ਚਾਹੀਦਾ। ਹਰ ਕਿਸੇ ਨੂੰ ਇੱਕ ਨਿਗਾਹ ਨਾਲ ਵੇਖਣ, ਪੰਜਾਬ ਨਾਲ ਔਰ ਦੇਸ਼ ਦੇ ਕੁਝ ਸੂਬਿਆਂ ਦੇ ਨਾਲ ਵਿਤਕਰਾ ਨਾ ਕਰਨ। ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ, ਇਸੇ ਕਰਕੇ ਤੇਰਾਂ ਦੀਆਂ ਤੇਰਾਂ ਹਰਾਈਆਂ ਇਹਨਾਂ ਨੇ। ਹੱਲੇ ਵੀ ਸਮਾਂ ਇਹਨਾਂ ਕੋਲ, ਪੰਜਾਬ ਦੇ ਬਾਰੇ ਸੋਚਣ ਔਰ ਪੰਜਾਬ ਦੇ ਵਿੱਚ ਜਿਹੜੀ ਇਹ ਧੱਕੇਸ਼ਾਹੀ ਨਾ ਕਰਨ।
ਸਰਜੀਤ ਜੀ, ਗੱਲ ਕੀਤੀ ਜਾਏ ਪੰਜਾਬ ਦੀ, ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਖਾਸ ਕੋਈ ਚੀਜ਼ ਪੇਸ਼ ਨਹੀਂ ਕੀਤੀ ਗਈ, ਪੰਜਾਬ ਦੇ ਲੋਕਾਂ ਨੂੰ ਨਿਰਾਸ਼ਾ ਹੱਥ ਲੱਗੀ। ਕੀ ਕਹਿਣਾ ਚਾਹੋਗੇ? ਬਾਹਰ ਜਿਹੜੇ ਉਹਨਾਂ ਨੂੰ ਸਾਰੇ ਉਦਯੋਗਿਕ ਇੰਡਸਟਰੀਆਂ ਦਿੱਤੀਆਂ ਜਾ ਰਹੀਆਂ, ਪੰਜਾਬ ਦੇ ਹੱਥ ਕੁਛ ਨਹੀਂ ਲੱਗਾ।
ਬਿਲ ਪੰਜਾਬ ਦੇ ਨਾਲ ਸ਼ੁਰੂ ਤੋਂ ਵਿਤਕਰਾ ਕਰਦੇ ਆਏ ਆ ਜੀ। ਪੰਜਾਬ ਦੇ ਲੋਕ ਜਿਹੜੇ ਆ, ਇਹਨਾਂ ਅਗਾੜੀ ਝੁਕਦੇ ਨਹੀਂ ਆ, ਇਹਨਾਂ ਨੂੰ ਆਦਤ ਆ ਜਿਹਨੂੰ ਮਰਜ਼ੀ ਮਰੋੜ ਲੈਣਾ। ਪੰਜਾਬ ਦੇ ਲੋਕ ਸੂਰਬੀਰ ਯੋਧੇ ਆ, ਪਿਆਰ ਨਾਲ ਭਾਵੇਂ ਜਾਨ ਲੈ ਲਓ, ਇਹ ਕਿਸੇ ਅਗਾੜੀ ਜ਼ਬਰਦਸਤੀ ਨਹੀਂ ਝੁਕਦੇ। ਇਸ ਕਰਕੇ ਪੰਜਾਬ ਦੇ ਨਾਲ ਵਿਤਕਰਾ ਕਰਦੇ ਨੇ ਤੇ ਇਹ ਜਿਹੜਾ ਵਿਤਕਰਾ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਇਹ ਹਰ ਕਿਸੇ ਨੂੰ ਇੱਕ ਨਿਗਾਹ ਨਾਲ ਵੇਖਣ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ। ਔਰ ਵੇਖੋ, ਵਿਤਕਰਾ ਕੀਤਾ ਤੇ ਪੰਜਾਬ 'ਚ ਗਿਆਰਾਂ ਟੋਲ ਪਲਾਜ਼ੇ ਨਵੇਂ ਲੱਗਣ ਜਾ ਰਹੇ, ਜਿਹੜੇ ਐਕਸਪ੍ਰੈਸ ਹਾਈਵੇ ਕਹਿੰਦੇ ਨਾ ਅਸੀਂ ਦੇ ਤੇ, ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਕੇ ਐਕਸਪ੍ਰੈਸ ਹਾਈਵੇ ਦੇ ਤੇ ਗਿਆਰਾਂ ਟੋਲ ਪਲਾਜ਼ੇ। ਕੀ ਗੱਲ, ਪੰਜਾਬ ਦੇ ਲੋਕ ਇੰਨੇ ਅਮੀਰ ਆ? ਇਹ ਟੋਲ ਪਲਾਜ਼ਿਆਂ ਦਾ ਕੀ ਕੰਮ ਸੀਗਾ ਇੱਥੇ? ਸੜਕਾਂ ਬਣਾਉਣਾ ਸਰਕਾਰਾਂ ਦਾ ਕੰਮ ਹੁੰਦਾ ਵਾ।
ਇਸ ਕਰਕੇ ਜਿਹੜਾ ਸੋਨੇ ਤੇ ਟੈਕਸ ਘਟਾਤਾ, ਸੋਨਾ ਗਰੀਬ ਬੰਦੇ ਨੇ ਥੋੜ੍ਹੀ ਖਰੀਦਣਾ, ਇਹ ਤਾਂ ਅਮੀਰ ਲੋਕਾਂ ਦੇ ਕੰਮ ਨੇ, ਅਮੀਰ ਲੋਕ ਇਹਨਾਂ ਦੀ ਪਾਰਟੀ ਦੇ ਯਾਰ ਨੇ ਸਾਰੇ ਇਹਨਾਂ ਦੇ। ਗਰੀਬ ਲੋਕਾਂ ਦੇ ਲਈ ਬਜਟ ਕੁਛ ਨਹੀਂ ਹੈਗਾ।
ਜੇ ਗੱਲ ਕੀਤੀ ਜਾਏ ਰਸੋਈ ਦੀ, ਘਰ ਦੀ ਰਸੋਈ ਦੀ, ਪਰ ਉੱਥੇ ਜਨਾਨੀਆਂ ਦੇ ਹੱਥ ਵੀ ਨਿਰਾਸ਼ਾ ਲੱਗੀ, ਕਿਉਂਕਿ ਨਾ ਸਬਜ਼ੀਆਂ ਦੇ ਰੇਟ ਘਟੇ ਨੇ, ਨਾ ਦਾਲਾਂ ਦੇ ਰੇਟ ਘਟੇ ਨੇ।
ਸਬਜ਼ੀਆਂ ਤੇ ਦੇਖੋ ਜੀ ਸੌ ਤੋਂ ਘੱਟ ਮਿਲਦੀਆਂ ਨਹੀਂ ਪਈਆਂ, ਤੇ ਇਦਾਂ ਹੀ ਜੇ ਤੁਸੀਂ ਦਾਲਾਂ ਦੀ ਗੱਲ ਕਰੋ ਦੋ ਸੌ ਰੁਪਏ ਕਿਲੋ ਆ, ਤੇਲ ਵੀ ਦੋ ਸੌ ਰੁਪਏ ਲੀਟਰ ਆ। ਤੇ ਇਸ ਕਰਕੇ ਜਿਹੜਾ ਸਿਲੰਡਰ ਆ ਉਹ ਵੀ ਹਜ਼ਾਰ ਬਾਰਾਂ ਸੌ ਤੋਂ ਘੱਟ ਨਹੀਂ ਮਿਲਦਾ। ਤੇ ਇਹ ਤੇ ਹਰ ਜਗ੍ਹਾ ਹੀ ਤਰ੍ਹਾਂ ਤਰ੍ਹਾਂ ਦੁਨੀਆ ਕਰ ਗਈ ਆ। ਜਿਹੜੇ ਮੋਬਾਈਲਾਂ ਦੇ ਰੀਚਾਰਜ ਉਹੀ ਬਹੁਤ ਮਹਿੰਗੇ ਕਰਤੇ ਆ, ਤੇ ਜਿਹੜੇ ਅੱਜ ਗਰੀਬ ਆ ਉਹ ਦਿਨੋਂ ਦਿਨ ਗਰੀਬ ਹੁੰਦੇ ਜਾ ਰਹੇ ਆ, ਜਿਹੜੇ ਅਮੀਰ ਆ ਉਹ ਦਿਨੋਂ ਦਿਨ ਅਮੀਰ ਹੁੰਦੇ ਜਾ ਰਹੇ ਆ। ਇੰਡਸਟਰੀ ਹੈਗੀ ਨਹੀਂ ਆ, ਲੋਕੀ ਕਾਰੋਬਾਰ ਛੱਡ ਛੱਡ ਕੇ ਵਿਦੇਸ਼ਾਂ ਸ਼ਿਫਟ ਹੋ ਰਹੇ ਆ, ਦੇਸ਼ ਨੂੰ ਛੱਡ ਰਹੇ। ਬਹੁਤ ਚਿੰਤਾ ਦਾ ਵਿਸ਼ਾ ਵਾ ਇਹ। ਅੱਜ ਦੇਸ਼ ਨੂੰ ਛੱਡ ਕੇ ਜਿਹੜਾ ਜਹਾਜ਼ ਭਰ ਭਰ ਬਾਹਰ ਜਾ ਰਹੇ ਆ ਨਾ, ਉਹ ਸਾਡੀਆਂ ਸਰਕਾਰਾਂ ਤੋਂ ਤੰਗ ਹੋ ਕੇ ਜਾ ਰਹੇ, ਕਿਸੇ ਨੂੰ ਰੋਜ਼ਗਾਰ ਹੀ ਨਹੀਂ ਮਿਲਿਆ। ਪੜ੍ਹੇ ਲਿਖੇ ਲੋਕ ਜਿਹੜੇ ਸੜਕਾਂ ਤੇ ਘੁੰਮ ਰਹੇ ਵਿਚਾਰੇ, ਰੇਹੜੀਆਂ ਲਾ ਕੇ ਕੰਮ ਕਰ ਰਹੇ, ਕੋਈ ਰਿਕਸ਼ੇ ਚਲਾ ਰਹੇ। ਇਸ ਕਰਕੇ ਬਹੁਤ ਹੀ ਗਲਤ ਬਜਟ ਪੇਸ਼ ਕੀਤਾ ਇਹਨਾਂ ਨੇ।
ਜੇ ਗੱਲ ਕੀਤੀ ਜਾਏ ਐਜੂਕੇਸ਼ਨ ਦੀ, ਐਜੂਕੇਸ਼ਨ ਤੇ ਲੋਨ ਤੇ ਜ਼ਰੂਰ ਦਿੱਤਾ ਜਾ ਰਿਹਾ, ਪਰ ਜਿਹੜੇ ਨੌਜਵਾਨ ਵਿਦੇਸ਼ਾਂ ਨੂੰ ਜਾ ਰਹੇ ਨੇ।
ਇਹਨਾਂ ਦੀਆਂ ਗੱਲਾਂ ਜਿਹੜੀਆਂ ਜੀ ਇੱਥੋਂ ਤੱਕ ਹੀ ਸੀਮਿਤ ਰਹਿਣੀਆਂ ਵਾ। ਤੁਸੀਂ ਜਾ ਕੇ ਵੇਖੋ, ਪਹਿਲਾਂ ਤਾਂ ਐਡਮਿਸ਼ਨਾਂ ਹੀ ਨਹੀਂ ਮਿਲਦੀਆਂ, ਐਡਮਿਸ਼ਨਾਂ ਹੀ ਨਹੀਂ ਮਿਲਦੀਆਂ, ਲੋਨ ਕਿੱਥੋਂ ਹੋਣੇ? ਲੋਨ ਜਦੋਂ ਕਰਾਉਣ ਜਾਣਾ ਤੇ ਕਈ ਗੇੜੇ ਕੱਢਣੇ, ਤੇ ਜਿਹੜੇ ਦਲਾਲ ਬੈਠੇ ਉਹ ਲੋਨ ਹੋਣ ਦਿੰਦੇ ਪਾਸ ਕਿਤੇ ਗਰੀਬ ਬੰਦੇ ਦਾ? ਮਾੜੇ ਬੰਦੇ ਦੇ ਲਈ ਜਿਹੜੀਆਂ ਕੋਈ ਵੀ ਇਹਨਾਂ ਨੇ ਇੱਕ ਅੱਧੀ ਸਕੀਮ ਦੇਤੀ ਹੋਊਗੀ, ਉਹ ਉਹਨਾਂ ਨੂੰ ਮਿਲਣੀ ਨਹੀਂ। ਤੁਸੀਂ ਦੇਖ ਲਓ, ਪਹਿਲਾਂ ਵੀ ਸੈਂਟਰ ਦੀਆਂ ਬਹੁਤ ਸਾਰੀਆਂ ਸਕੀਮਾਂ ਵਾ ਜਿਹੜੀਆਂ ਟੋਟਲ ਫੇਲ ਹੋਈਆਂ ਨੇ।
ਜੇ ਗੱਲ ਕੀਤੀ ਜਾਵੇ ਕੇਂਦਰ ਸਰਕਾਰ ਵੱਲੋਂ ਕੈਂਸਰ ਦੀ ਦਵਾਈ ਤੇ ਕਟੌਤੀ ਕੀਤੀ ਗਈ, ਬਾਕੀ ਦਵਾਈਆਂ ਤੇ ਕਿਉਂ ਨਹੀਂ ਕੀਤੀ?
ਇਹ ਤੇ ਹੁਣ ਮੈਂ ਤੁਹਾਨੂੰ ਕੀ ਦੱਸਾਂ ਵੀ ਪਹਿਲਾਂ ਤੁਸੀਂ ਹਸਪਤਾਲਾਂ 'ਚ ਜਾ ਕੇ ਵੇਖੋ ਵੀ ਡਾਕਟਰ ਹੈਗੇ ਕਿਤੇ, ਦਵਾਈਆਂ ਜਿਹੜੀਆਂ ਵਾ ਅੱਜ ਕੀਮਤ ਉਹਨਾਂ ਦੀ ਦੇਖੋ, ਜਿਹੜੀ ਪਰਚੀ ਜਿਹੜੀ ਲੈ ਕੇ ਜਾਂਦੇ ਆ ਹਸਪਤਾਲਾਂ ਦੇ ਵਿੱਚ ਦਵਾਈਆਂ ਨਹੀਂ, ਉਹ ਬਾਹਰ ਜਦੋਂ ਲੈ ਕੇ ਜਾਂਦੇ ਆ ਤਾਂ ਡਾਕਟਰ ਦੀ ਕਮਿਸ਼ਨ ਹੁੰਦੀ, ਉਹੀ ਸਰਕਾਰੀ ਡਾਕਟਰ ਅੰਦਰ ਬਹਿ ਕੇ ਲੁੱਟਦੇ ਨੇ, ਤੇ ਜਿਹੜੇ ਪ੍ਰਾਈਵੇਟ ਹਸਪੀਟਲ ਆ ਉਹ ਇਹਨਾਂ ਦੇ ਆਪਣੇ ਹੀ ਨੇ। ਇਸ ਕਰਕੇ ਜੇ ਗੱਲ ਜਿਹੜੀ ਆ ਅੱਜ ਨੌਜਵਾਨਾਂ ਨੂੰ ਨਸ਼ੇ ਦੀ ਦਵਾਈ ਜਿਹੜੀ ਲੈਣੀ ਪੈਂਦੀ ਆ ਨਾ ਜਾ ਕੇ ਹਸਪਤਾਲਾਂ 'ਚ ਲੈਣਾ ਲਾ ਲਾ ਕੇ, ਤੇ ਉੱਥੋਂ ਹੀ ਜਦੋਂ ਨਹੀਂ ਮਿਲਦੀ ਤੇ ਉਹ ਬਲੈਕ 'ਚ ਬਾਹਰੋਂ ਮਿਲਦੀ ਆ। ਇਸ ਕਰਕੇ ਬਹੁਤ ਬੁਰਾ ਹਾਲ ਆ ਦੇਸ਼ ਦੇ ਵਿੱਚ। ਹਸਪੀਟਲ ਤੇ ਸਾਡੇ ਚੰਗੇ ਹੈਗੇ ਹੀ ਨਹੀਂ, ਪਰ ਚੰਗੀਆਂ ਸੰਸਥਾਵਾਂ ਜ਼ਰੂਰ ਹੈਗੀਆਂ ਜਿਨ੍ਹਾਂ ਨੇ ਹਸਪੀਟਲ ਬਣਾਏ ਆ, ਲੋਕੀ ਸਹੂਲਤਾਂ ਲੈ ਰਹੇ ਆ। ਦੇਸ਼ ਜਿਹੜਾ ਵਾ ਅੱਜ ਸੰਸਥਾਵਾਂ ਦੇ ਸਿਰ ਤੇ ਚੱਲ ਰਿਹਾ, ਸਰਕਾਰਾਂ ਦੇ ਸਿਰ ਤੇ ਨਹੀਂ ਚੱਲ ਰਿਹਾ। ਸਰਕਾਰਾਂ ਦੇ ਮਤਲਬ ਟੋਟਲੀ ਦੇਸ਼ ਨੂੰ ਫੇਲ ਕਰਨ 'ਚ ਕੋਈ ਕਸਰ ਨਹੀਂ ਛੱਡੀ।
ਲੱਗਦਾ ਜਿਹੜੇ ਪੰਜਾਬ ਦੇ ਲੋਕਾਂ ਨੇ ਬਜਟ ਤੇ ਆਸ ਰੱਖੀ ਸੀ, ਨਿਰਾਸ਼ਾ ਲੱਗੀ।
ਪੰਜਾਬ ਦੇ ਲੋਕਾਂ ਨੇ ਆਸ ਇਹਨਾਂ ਤੋਂ ਰੱਖੀ ਨਹੀਂ, ਕਦੀ ਵੀ ਨਹੀਂ ਰੱਖੀ ਆਸ। ਅਸੀਂ ਡਾਕਟਰ ਮਨਮੋਹਨ ਸਿੰਘ ਦਾ ਜਦੋਂ ਬਜਟ ਤੁਹਾਨੂੰ ਦੱਸਿਆ ਆਇਆ ਸੀ ਨਾ, ਉਹ ਇੱਕ ਨਿਗਾਹ ਨਾਲ ਦੇਖ ਸੀ। ਜਿੱਦਣ ਇਹ ਇੱਕ ਨਿਗਾਹ ਨਾਲ ਦੇਖਣਗੇ, ਸਾਰੀਆਂ ਸਟੇਟਾਂ ਨੂੰ, ਸਾਰੇ ਲੋਕਾਂ ਨੂੰ, ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲਣਗੇ, ਉਸ ਦਿਨ ਇਹਨਾਂ ਦੇ ਬਜਟ ਦੀ ਸ਼ਲਾਘਾ ਕਰਾਂਗੇ। ਇਸ ਕਰਕੇ ਇਹਨਾਂ ਦੇ ਬਜਟ ਨੂੰ ਦੇਖਣ ਦਾ ਫਾਇਦਾ ਕੋਈ ਨਹੀਂ। ਪਹਿਲਾਂ ਵੀ ਬਜਟ ਇਦਾਂ ਦੇ ਆਉਂਦੇ ਰਹੇ ਤੇ ਹੁਣ ਵੀ ਇਦਾਂ ਦੇ ਆਏ।
ਇਹ ਵੀ ਸੁਣਨ ਚ ਮਿਲ ਰਿਹਾ ਕਿ ਪੰਜਾਬ 'ਚ ਲੋਕ ਸਭਾ ਸੀਟ ਕੋਈ ਨਹੀਂ ਜਿੱਤਣ ਕਰਕੇ ਕੇਂਦਰ ਸਰਕਾਰ ਨੇ ਕੋਈ ਪੰਜਾਬ ਨੂੰ ਕੋਈ ਨਵਾਂ ਫਾਇਦਾ ਨਹੀਂ ਦਿੱਤਾ।
ਆਉਣ ਵਾਲੇ ਸਮੇਂ 'ਚ ਪੂਰੇ ਦੇਸ਼ 'ਚ ਹੀ ਨਹੀਂ ਜਿੱਤਣੀ ਇਹਨਾਂ ਨੇ। ਮੈਨੂੰ ਨਹੀਂ ਲੱਗਦਾ ਸਰਕਾਰ ਪੰਜ ਸਾਲ ਕੱਢੂਗੀ, ਕਿਉਂਕਿ ਇਹ ਜੋ ਬੀਜਣਾ ਸੋ ਵੱਢਣਾ। ਲੋਕ ਦੇਖ ਰਹੇ ਆ, ਜਨਤਾ ਬਹੁਤ ਸਿਆਣੀ ਆ, ਪੰਜਾਬ ਦੇ ਲੋਕ ਬਹੁਤ ਸਿਆਣੇ ਆ।
ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇੰਜੀਨੀਅਰ ਪਵਨ ਸ਼ਰਮਾ ਜੀ। ਅੱਜ ਸਾਡੇ ਭਾਰਤ ਦੇਸ਼ ਦੇ ਵਿੱਚ ਇੰਡੀਅਨ ਫਾਈਨੈਂਸ਼ੀਅਲ ਬਜਟ ਸਾਡੇ ਅ, ਦੇਸ਼ ਦੇ ਫਾਈਨੈਂਸ ਮਿਨਿਸਟਰ ਨਿਰਮਲਾ ਸੀਤਾਰਮਨ ਜੀ, ਉਹਨਾਂ ਵੱਲੋਂ ਪੇਸ਼ ਕੀਤਾ ਗਿਆ ਔਰ ਇੱਕ historical budget seventh consecutive times ਉਹਨਾਂ ਨੇ ਪੇਸ਼ ਕੀਤਾ, ਜਿਹਦੇ ਵਿੱਚ ਇੱਕ ਕਰੂਸ਼ੀਅਲ ਰੋਡ ਮੈਪ ਰੱਖਿਆ ਵਿਕਸਿਤ ਅ, ਭਾਰਤ ਦਾ ਦੋ ਹਜ਼ਾਰ ਸੰਤਾਲੀ ਦੇ ਲਈ। ਔਰ ਇਹਦਾ ਮੇਨ ਟੈਗਲਾਈਨ ਵੀ ਇਹੀ ਰਿਹਾ, ਵਿਕਾਸ ਵੀ ਵਿਰਾਸਤ ਵੀ। ਔਰ ਇਹਦੇ ਵਿੱਚ ਬਹੁਤ ਸਾਰੀਆਂ important factors, long and short term plans ਦਾ ਜ਼ਿਕਰ ਕੀਤਾ ਗਿਆ, ਜਿਹੜੇ ਆਉਣ ਵਾਲੇ ਪੰਜ ਸਮੇਂ ਪੰਜ ਸਾਲਾਂ ਦੇ ਵਿੱਚ ਮੋਦੀ ਗਵਰਨਮੈਂਟ ਤਿੰਨ ਪੁਆਇੰਟ ਜ਼ੀਰੋ ਟੈਨਿਓਰ ਦੇ ਵਿੱਚ ਡਿਸਕਸ ਹੋਣੇ ਆ ਔਰ ਇੰਪਲੀਮੈਂਟ ਹੋਣੇ ਆ। ਇਹਦੇ ਵਿੱਚ ਭਾਰਤ ਦੇਸ਼ ਕਿਵੇਂ ਗਲੋਬਲ ਇਕਨੋਮਿਕ ਪਾਵਰ ਬਣੇ, ਕਿੱਦਾਂ ਜੌਬਸ ਔਰ ਇੰਪਲੋਇਮੈਂਟ ਜਨਰੇਸ਼ਨ ਹਰ ਸੈਕਟਰ ਦੇ ਵਿੱਚ ਜਨਰੇਟ ਹੋਣ, ਇਹਦੀ ਗੱਲ ਕੀਤੀ ਗਈ ਆ। ਇਨਫਲੇਸ਼ਨ ਤੇ ਗੱਲ ਕੀਤੀ ਗਈ ਆ, ਫੂਡ ਪ੍ਰਾਈਸਿਸ ਤੇ ਕੀਤੀ ਗਈ ਆ, ਐਗਰੀਕਲਚਰ ਤੇ ਕੀਤੀ ਗਈ ਆ, ਇਕਨੋਮਿਕ ਵੈਲਫੇਅਰ ਤੇ ਕੀਤੀ ਗਈ ਆ, ਇੰਡਸਟਰੀ ਦੀ ਰਿਸਰਚ ਐਂਡ ਡਿਵੈਲਪਮੈਂਟ ਨੂੰ ਬੂਸਟ ਕਿਵੇਂ ਕਰਨਾ, ਸਕਿੱਲ ਵਾਈਜ਼ ਡਿਵੈਲਪਮੈਂਟਲ ਪ੍ਰੋਜੈਕਟਸ ਕਿਵੇਂ ਲਿਆਉਣੇ ਆ। ਔਰ ਜਿੱਥੇ ਕਿਸੇ ਵੀ ਦੇਸ਼ ਦਾ ਇਨਫਰਾਸਟ੍ਰਕਚਰ ਉਸ ਦੇਸ਼ ਦੀ ਇਕਨੋਮੀ ਦੀ ਬੈਕਬੋਨ ਹੁੰਦਾ, ਰੀੜ੍ਹ ਦੀ ਹੱਡੀ ਹੁੰਦੀ ਆ, ਉਹਦੇ ਉੱਤੇ ਵੱਡੀ ਗੱਲ ਕੀਤੀ ਗਈ ਆ। ਅ, ਦੇਸ਼ ਦੀ ਅ, ਲੋਕਾਂ ਦੀ, ਨਾਗਰਿਕਾਂ ਦੀ ਕੁਆਲਿਟੀ ਆਫ ਲਾਈਫ ਦੇ ਉੱਤੇ ਗੱਲ ਕੀਤੀ ਗਈ ਆ। ਉੱਥੇ ਬਹੁਤ ਸਾਰੇ ਇਦਾਂ ਦੇ ਖੇਤਰ ਵੀ ਆ ਜਿੱਥੇ ਜੇ ਸਪੈਸ਼ਲੀ ਅਸੀਂ ਪੰਜਾਬ ਦੀ ਗੱਲ ਕਰੀਏ, ਬਹੁਤ ਕਮੀਆਂ ਖਾਮੀਆਂ ਕਈ ਵਾਰ ਰਹਿ ਵੀ ਜਾਂਦੀਆਂ। ਇਸ ਵਾਰ ਬਜਟ ਦੇ ਵਿੱਚ ਪੰਜਾਬ ਦੇ ਲਈ ਇੱਕ ਪੁਆਇੰਟ ਬਵੰਜਾ ਲੱਖ ਕਰੋੜ ਰੁਪਏ ਕਿਸਾਨੀ ਦੇ ਮਾਮਲੇ ਦੇ ਵਿੱਚ ਰੱਖੇ ਗਏ ਆ, ਕਿਸਾਨੀ, ਖੇਤੀ ਔਰ ਸਹਾਇਕ ਖੇਤਰਾਂ ਦੇ ਲਈ ਰੱਖੇ ਗਏ ਆ, ਜਿਹਦੇ ਵਿੱਚ ਬੱਤੀ ਫਸਲਾਂ ਲਈ ਇੱਕ ਸੌ ਨੌਂ ਕਿਸਮਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਗਈ ਆ। ਔਰ ਇਸ ਬਜਟ ਦੇ ਵਿੱਚ ਅ, ਜਿੱਥੇ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਬਹੁਤ ਲੰਮੀਆਂ ਮੰਗਾਂ, ਐਮਐਸਪੀ ਤੋਂ ਲੈ ਕੇ ਬਹੁਤ ਹੋਰ ਡਿਵੀਜ਼ਨਸ, ਕਿਸਾਨਾਂ ਦੇ ਵਿੱਚ ਔਰ ਮਜ਼ਦੂਰਾਂ ਦੇ ਵਿੱਚ ਡਿਸਪੈਰਿਟੀ ਹੈਗੀ ਆ, ਉਹਨੂੰ ਖਤਮ ਕਰਨ ਦਾ ਅੰਦੇਸ਼ਾ ਤਾਂ ਦੱਸਿਆ ਜਾ ਰਿਹਾ, ਪਰ ਪ੍ਰੋਪਰ ਰੋਡ ਮੈਪ ਪੰਜਾਬ ਦੇ ਲਈ ਇਸ ਬਜਟ ਦੇ ਵਿੱਚ ਨਹੀਂ ਹੈਗਾ, ਕਿਉਂਕਿ ਪੰਜਾਬ ਦੇ ਵਿੱਚ already National Highway of Authority India ਵੱਲੋਂ ਬਹੁਤ ਸਾਰੇ ਪ੍ਰੋਜੈਕਟਸ ਆ ਜਿਨ੍ਹਾਂ ਦੇ ਉੱਤੇ ਪੰਜਾਬ ਗਵਰਨਮੈਂਟ ਇਟਸੈਲਫ ਉਹਨਾਂ ਨੂੰ ਲੈਂਡ ਐਕੁਜੀਸ਼ਨ ਨਹੀਂ ਕਰਕੇ ਦੇ ਸਕੀ। ਉਹ ਬਵੰਜਾ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟ ਅਧੂਰੇ ਲਟਕੇ ਪਏ ਆ, ਜਿਹਦੇ ਵਿੱਚ ਦਸ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟ ਤਕਰੀਬਨ ਇਦਾਂ ਦੇ ਆ ਜਿਹਦੇ ਵਿੱਚੋਂ ਐਨ ਐਚ ਏ ਆਈ ਨੇ ਪੰਜਾਬ ਦੇ ਲਈ ਬੰਦ ਕਰ ਦਿੱਤੇ ਆ। ਸੋ ਇਹ ਸਾਰੀਆਂ ਗੱਲਾਂ ਦੇ ਮੱਦੇਨਜ਼ਰ ਜਿੱਥੇ ਟੈਕਸ ਸਲੈਬਸ ਦੇ ਵਿੱਚ ਆਮ ਮਿਡਲ ਕਲਾਸ ਨੂੰ ਰਿਲੀਫ ਦਿੱਤਾ ਗਿਆ, ਅ, ਸੋਨਾ ਚਾਂਦੀ ਸਸਤੇ ਕੀਤੇ ਗਏ ਆ, ਮੋਬਾਈਲ ਫੋਨ ਸਸਤੇ ਕੀਤੇ ਗਏ ਆ, ਉੱਥੇ ਬੁਨਿਆਦੀ ਜਿਹੜਾ ਹਾਊਸ ਹੋਲਡ ਹੁੰਦਾ ਹੈ, ਘਰ ਚਲਾਉਣ ਵਾਸਤੇ ਕਿਚਨ ਹੁੰਦਾ ਆ, ਜਿਹੜੀ ਗ੍ਰਹਿਣੀ ਘਰ ਚਲਾਉਂਦੀ ਆ, ਉਹਦੇ ਮਾਮਲੇ ਦੇ ਵਿੱਚ ਖਾਣ ਪੀਣ ਦੀਆਂ ਕੁਝ ਵਸਤਾਂ, ਦਾਲਾਂ ਆਦਿ ਦੇ ਵਿੱਚ ਕੋਈ ਘਾਟ ਨਹੀਂ ਕੀਤੀ ਗਈ, ਜਿਹਦੇ ਨਾਲ ਮਿਡਲ ਕਲਾਸ ਲੋਕਾਂ ਦੇ ਵਿੱਚ ਰੋਸ ਵੀ ਆ, ਲੋਅਰ ਮਿਡਲ ਕਲਾਸ ਦੇ ਵਿੱਚ ਰੋਸ ਆ ਔਰ ਆਮ ਗ੍ਰਹਿਣੀਆਂ ਇਸ ਬਜਟ ਦੀ ਸਫਲਤਾ ਤੋਂ ਕਿਤੇ ਦੂਰ ਆਪਣੇ ਆਪ ਨੂੰ ਸਮਝ ਰਹੀਆਂ। ਸੋ ਓਵਰਆਲ ਇਹ ਬਜਟ ਇੱਕ ਬੈਲੈਂਸਡ ਅਪਰੋਚ ਰੱਖਦੇ ਹੋਇਆ, ਜਿਹਦੇ ਵਿੱਚ ਪੰਜਾਬ ਦੇ ਲਈ ਅ, ਮੈਂ ਆਲਰੇਡੀ ਜ਼ਿਕਰ ਵੀ ਕੀਤਾ ਆ ਕਿ ਅੰਮ੍ਰਿਤਸਰ ਕੋਲਕਾਤਾ ਇੰਡਸਟਰੀਅਲ ਕੋਰੀਡੋਰ ਆ, ਉਹਨੂੰ ਸਾਈਡਲਾਈਨ ਕਰਕੇ ਉਹਨਾਂ ਨੇ ਕਿਹਾ ਕਿ ਜਿਹੜਾ ਇੰਡਸਟਰੀਅਲ ਨੋਡ ਆ ਗਾਇਆ ਬਿਹਾਰ ਦੇ ਲਈ, ਉਹਨੂੰ ਅਸੀਂ ਸਪੋਰਟ ਕਰਾਂਗੇ ਔਰ ਉਹਨਾਂ ਦੀ ਈਸਟਰਨ ਡਿਵੈਲਪਮੈਂਟ ਨੂੰ ਕੈਟਲਾਈਜ਼ ਕਰਾਂਗੇ, ਸਪੋਰਟ ਕਰਾਂਗੇ। ਸੋ ਇਹ ਵੀ ਪੰਜਾਬ ਵਾਸਤੇ ਵੱਡਾ ਝਟਕਾ ਆ। ਔਰ ਗੰਗਾ ਦੇ ਉੱਪਰ, ਬਕਸਰ ਦੇ ਉੱਪਰ ਜਿਹੜੇ ਟੂ ਲੇਨ ਓਵਰ ਬ੍ਰਿਜਸ ਬਣਨੇ ਆ, ਛੱਬੀ ਹਜ਼ਾਰ ਕਰੋੜ ਰੁਪਇਆ ਉਧਰ ਦੇ ਦਿੱਤਾ ਗਿਆ, ਅ, ਬਰਾਏ ਕਿ ਪੰਜਾਬ ਨੂੰ ਵੀ ਇਦਾਂ ਦੇ ਪ੍ਰੋਜੈਕਟਸ ਦਿੱਤੇ ਜਾਂਦੇ। ਸੋ ਆਲ ਇਨ ਆਲ ਬਜਟ ਜਿਹੜਾ, ਉਹਦੇ ਮਿਕਸਡ ਰਿਐਕਸ਼ਨ ਸਾਨੂੰ ਦੇਖਣ ਨੂੰ ਮਿਲ ਰਹੇ।